ਨਹੀਂ ਕਰਦਾ। ਤਾਂ ਹੀ ਤਾਂ ਦਿਆਲੂ ਹੈ, ਤਾਂ ਹੀ ਤਾਂ ਕਿਰਪਾਲੂ ਹੈ। ਹਾਂ, ਹੰਕਾਰ ਤੇ ਜ਼ਰੂਰ ਪ੍ਰਹਾਰ ਕਰਦਾ। ਹੰਕਾਰ ਤਾਂ ਫਿਰ ਇਹਦਾ ਵਿਰੋਧੀ ਹੈ ਨਾ ਆਤਮਾ ਦਾ। ਆਤਮਾ ਨੂੰ ਖਾਂਦਾ ਹੀ ਹੰਕਾਰ ਹੈ, ਆਤਮਾ ਦਾ ਨਾਸ ਹੀ ਹੰਕਾਰ ਕਰਦਾ। ਆਤਮਾ ਦੇ ਵਿਰੋਧੀਆਂ ਤੇ ਦਾ ਪ੍ਰਹਾਰ ਕਰਦਾ ਉਹ। ਜਿਹੜੇ ਆਤਮਾ ਨੂੰ ਨਹੀਂ ਸਮਝਣਾ, ਮੇਰੇ ਵਿਰੋਧੀ ਨੇ, ਦੁਸ਼ਮਣ ਨੇ, ਇਹਨੂੰ ਸਮਝ ਨਹੀਂ ਨਾ ਮੈਨੂੰ ਦੁਸ਼ਮਣ ਨੇ। ਜਿਹੜਾ ਕੁਰਬਾਨੀ ਦਾ ਬੱਕਰਾ ਹੈ, ਜਿਹਨੂੰ ਸਿਓ ਤੇ ਅੰਗੂਰ ਖਿਲਾਉਂਦੇ ਨੇ, ਉਹ ਉਹਨਾਂ ਦੇ ਮਗਰ ਮਗਰ ਫਿਰਦਾ ਸਾਲ ਭਰ ਜਾਂ 2 ਸਾਲ, ਜਿੰਨਾ ਚਿਰ ਕੁਰਬਾਨੀ ਨਹੀਂ ਹੁੰਦੀ। ਉਹਨੂੰ ਕੀ ਪਤਾ, ਉਹ ਤਾਂ ਇਹ ਸਮਝਦਾ ਵੀ ਇਹ ਤੋਂ ਚੰਗੇ ਮੈਨੂੰ ਬੰਦਾ ਹੀ ਨਹੀਂ ਮਿਲਣੇ। ਉਹਨੂੰ ਕੀ ਪਤਾ ਵੀ ਮੇਰੀ ਕੁਰਬਾਨੀ ਇਹਨਾਂ ਨੇ ਲੈਣੀ ਹੈ। ਬਸ ਐ ਔਗਣ ਪਾਲਦੇ ਨੇ ਇਹਨੂੰ ਦਿਖਾ ਕੇ ਲਾਲਚ, ਇਹ ਔਗਣਾਂ ਦੇ ਮਗਰ ਮਗਰ ਹੈ। ਜਿਵੇਂ ਕੁਰਬਾਨੀ ਦਾ ਬੱਕਰਾ ਮਗਰ ਮਗਰ ਤੁਰਦਾ ਫਿਰ ਇਹ ਨਾ, ਕੁਰਬਾਨੀ ਦਾ ਬੱਕਰਾ ਉਹਨਾਂ ਦੇ ਮਗਰ ਮਗਰ ਫਿਰਦਾ ਹੁੰਦਾ। ਜਿਹੜੀ ਚੀਜ਼ ਉਹਨੂੰ ਚੰਗੀ ਲੱਗਦੀ ਉਹੀ ਖਿਲਾ ਦਿੰਦੇ ਨੇ ਕਿ ਉਹਨੂੰ ਉਹਨਾਂ ਨੇ ਖਾਣਾ ਨਾ। ਫਿਰ ਉਹਨੂੰ ਕੌਣ ਸਮਝਾਵੇ ਵੀ ਤੈਨੂੰ ਖਾਣੇ ਵਾਲੇ ਇਹੀ ਨੇ ਬੱਕਰੇ ਨੂੰ? ਇਹਨੂੰ ਕੌਣ ਸਮਝਾਵੇ ਵੀ ਔਗਣੇ ਤੈਨੂੰ ਮਾਰਨਗੇ, ਖਾਣਗੇ, ਇਹੀ ਤੇਰੇ ਦੁਸ਼ਮਣ ਨੇ। ਆਹੀ ਗੱਲ ਇਹ Gurbani ਇਹ ਸਮਝਾ ਰਹੀ ਹੈ, ਚੰਡੀ ਇਹ ਸਮਝਾ ਰਹੀ ਹੈ ਇਹਨੂੰ ਕਿ ਮਾਂ ਜੋ ਹੈ, ਚੰਡੀ ਮਾਂ ਹੈ, ਉਹ ਨਹੀਂ ਚਾਹੁੰਦੀ। ਮਾਂ ਕਿਹੜੀ ਚਾਹੁੰਦੀ ਹੈ? ਮੇਰਾ ਪੁੱਤ ਮਰ ਜਾਵੇ। ਕੀ ਅਸੀਂ ਜਦ ਮਾਂ ਬਣਦੀ ਹੈ, ਕੀ ਅਸੀਸ ਕੀ ਦਿੰਦੀ ਹੈ? ਪੂਤਾ ਮਾਤਾ ਕੀ ਅਸੀਸ।
ਅਸੀਸ।
ਨਿਮਖ ਨ ਕਰੇ ਬਿਸਰੈ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਜੇ ਤੈਨੂੰ ਨਿਮਖ ਹਰ ਹਰ ਨਹੀਂ ਵਿਸਰਦਾ, ਸਦਾ ਜਗਦੀਸ਼ ਨਾਲ ਜੁੜਿਆ ਹੈ, ਤੈਨੂੰ ਕੋਈ ਮਾਰ ਨਹੀਂ ਸਕਦਾ। ਆਹ ਕਹਿ ਰਹੀ ਹੈ ਮਾਂ, ਆਹ ਕਹਿ ਰਹੀ ਹੈ ਮਾਂ। ਜਿਹੜੀ ਅਸਲੀ ਮਾਂ ਹੈ ਉਹ ਤਾਂ ਇਹ ਕਹੂ, ਜਿਹੜੀ ਨਕਲੀ ਹੈ ਦੁਰਮਤ, ਉਹ ਜਿਹੜੀ ਬਣਾਵਟੀ ਮਾਂ ਹੈ, ਉਹ ਜਿਹੜੀ ਬੁੱਧੀ ਨੂੰ ਦੁਖੀ ਕਰਦੀ ਹੈ, ਸੱਸ ਸਾਸ ਕੀ ਦੁਖੀ, ਉਹ ਮਤਰੇਈ ਮਾਂ ਹੈ। ਮਤਰੇਈ ਮਾਂ ਨੇ ਭੌਂਖੜਾ ਦਿੱਤਾ ਸੀ ਚਿੜੀ ਦੇ ਬੱਚੇ ਨੂੰ। ਚਿੜੀ ਮਰ ਗਈ, ਬੱਚਾ ਸੀ ਜਿਹਦਾ। ਉਹ ਚਿੜਾ ਕਹਿੰਦਾ ਦੂਈ ਚਿੜੀ ਨੂੰ ਬਈ ਤੂੰ ਹੁਣ ਐ ਕਰ, ਬੱਚੇ ਤਾਂ ਆਪਾਂ ਨੇ ਪਾਲ ਲਈ ਨੇ, ਤੂੰ ਚੋਗਾ ਦਿਆ ਕਰ ਇਹਨੂੰ। ਉਹਨੇ ਲਿਆ ਕੇ ਭੌਂਖੜਾ ਦੇ ਦਿੱਤਾ ਉਹਦੇ ਮੂੰਹ 'ਚ ਛੋਟਾ ਜਿਹਾ ਬੱਚਾ ਸੀ, ਉਹਨੂੰ ਕੀ ਪਤਾ, ਉਹਨੇ ਫੜ ਲਿਆ। ਹੁਣ ਨਾ ਉਹ ਅੰਦਰ ਜਾਂਦਾ ਨਾ ਬਾਹਰ ਜਾਂਦਾ, ਉਹਦੇ ਚੁੱਭ ਗਿਆ। ਇਹ ਔਗਣ ਉਹ ਭੌਂਖੜਾ ਨੇ ਜਿਹੜੇ ਫਸੇ ਨੇ ਸਾਡੇ। Gurmat ਬਥੇਰਾ ਕਹਿੰਦੀ ਹੈ ਛੱਡ ਦਿਓ, ਨਹੀਂ ਛੱਡਦੇ ਅਸੀਂ, ਨਿਕਲਦੇ ਨਹੀਂ ਅੰਦਰੋਂ।
ਕਿਵੇਂ ਕੱਢੇ ਹੁਣ ਬੱਚਾ ਤਾਂ ਕੱਢੇ ਕਿਵੇਂ? ਕੱਢਣ ਦੀ ਵਿਧੀ ਵੀ ਪਤਾ ਨਹੀਂ ਲੋਕ ਸਾਨੂੰ। ਇਹ ਕੱਢਣ ਦੀ ਵਿਧੀ ਵੀ ਦੱਸਦੀ ਹੈ, ਕੱਢਣ ਦੀ ਜੁਗਤ ਵੀ ਦੱਸਦੀ ਹੈ। ਜੁਗ ਜੁਗਤ ਇਵ ਪਾਈ ਹੈ।
ਇੱਬ ਪਾਈ ਹੈ।
ਹੁਣ ਜੁੜਾਂ ਕਿਵੇਂ ਕਰੀਏ, ਕੀ ਲੋਕ ਪੁੱਛਦੇ ਨਹੀਂ ਆ ਕਿ ਕੀ ਕਰੀਏ, ਸਾਰੀ ਵਿਧੀ ਸਮਝਾਉਂਦੀ ਹੈ। ਛੁੱਟਣ ਕੀ ਵਿਧੀ ਹੈ ਬਾਣੀ, ਫਾਂਸਣ ਕੀ ਵਿਧੀਆਂ ਨੇ ਬਾਕੀ ਮੱਤਾਂ। ਜੇ ਛੁੱਟਣਾ ਨਹੀਂ ਹੈ ਤਾਂ Gurmat ਦੀ ਕੋਈ ਲੋੜ ਨਹੀਂ ਸਿੱਖ ਬਣਨ ਦੀ, ਛੱਡ ਦੋ, ਹੋਰ ਕੁਝ ਬਣ ਜਾਓ ਸ਼ੱਕ। ਫਿਰ ਇਹ ਜੇ ਠੀਕ ਹੈ, ਗੁਰਦੁਆਰੇ ਜਾਓ ਚਾਹੇ ਨਾ ਜਾਓ, ਮਿਲਦਾ ਮੁਲਦਾ ਨਹੀਂ ਉੱਥੋਂ ਕੁਛ, ਐਵੇਂ ਭੁਲੇਖਾ ਤੁਹਾਨੂੰ। ਇਹ ਐਵੇਂ ਗੱਲਾਂ ਨੇ ਸਭ। Gurbani ਨਹੀਂ ਮੰਨਦੀ ਇਸ ਗੱਲ ਨੂੰ। Gurbani ਮੰਨਦੀ ਹੋਣੀ, ਜੋ ਹੁਕਮ ਨਾਲ ਮਿਲਣਾ ਉਹ ਤਾਂ ਮਿਲਦਾ ਹੀ ਰਹਿਣਾ। ਜਿਹੜੇ ਗੁਰਦੁਆਰੇ ਨਹੀਂ ਜਾਂਦੇ ਉਹਨਾਂ ਨੂੰ ਵੀ ਮਿਲਦਾ, ਜਿਹੜੇ ਵਿਰੋਧ ਕਰਦੇ ਨੇ ਉਹਨਾਂ ਨੂੰ ਵੀ ਮਿਲਦਾ।
ਜੇ ਮਾਇਆ ਦੀ ਮਿਲਣ ਦੀ ਗੱਲ ਕਰਨੀ ਹੈ।
ਮਾਇਆ ਦੀ ਗੱਲ ਹੈ ਜਿਹੜੀ, ਉਹ ਤਾਂ ਮਿਲਦੀ ਰਹਿਣੀ, ਉਹਦੇ 'ਚ ਕੋਈ ਫਰਕ ਨਹੀਂ ਪੈਂਦਾ। ਦੁੱਖ ਸੁੱਖ ਗੁਰੂਆਂ ਦੇ ਵੀ ਹੋਏ ਨੇ, ਤੁਹਾਡੇ ਤੇ ਵੀ ਹੋਣੇ ਨੇ, ਭਗਤਾਂ ਦੇ ਵੀ ਹੋਏ ਨੇ, ਉਹ ਵੀ ਹੁੰਦੇ ਰਹਿਣੇ ਨੇ, ਉਹਦਾ ਵੀ ਕੋਈ ਸੰਬੰਧ ਨਹੀਂ ਇਹਦੇ ਨਾਲ, ਉਹਦੇ ਨਾਲ ਕੋਈ ਸੰਬੰਧ ਨਹੀਂ। ਇੱਥੇ ਤਾਂ ਕੁਝ ਹੋਰ ਹੀ ਮਿਲਦਾ ਜਿਹੜਾ ਕਿਤੋਂ ਨਹੀਂ ਮਿਲਦਾ। ਉਹ ਮਿਲਦਾ ਜਿਹੜਾ ਪੈਸੇ ਨਾਲ ਵੀ ਨਹੀਂ ਮਿਲਦਾ, ਉਹ ਮਿਲਦਾ ਜਿਹੜਾ ਰਾਜਾ ਨੂੰ ਵੀ ਨਹੀਂ ਮਿਲਦਾ, ਉਹ ਮਿਲਦਾ Gurbani ਤੋਂ ਜਿਹੜਾ ਕਿਤੋਂ ਵੀ ਨਹੀਂ ਮਿਲਦਾ। ਉਹ ਅਸੀਂ ਲੈਣਾ ਨਹੀਂ, ਉਹ ਨਹੀਂ ਲੈਣਾ, ਫਿਰ ਸਿੱਖ ਬਣ ਕੇ ਲੈਣਾ ਵੀ ਕੀ ਹੈ? ਕੀ ਲੋੜ ਹੈ ਸਿੱਖ ਬਣਨ ਦੀ? ਜਣੇ ਖਣੇ ਨੂੰ ਨਹੀਂ ਸੀ ਸਿੱਖ ਬਣਾਉਂਦੇ Guru, ਇਹਨਾਂ ਮੋਹਨ ਸੀ ਕਸ਼ਹਿਰੇ ਦੇ ਕੇ ਸਿੱਖ ਬਣਾਉਂਦੇ, ਇਹ ਆਪੇ ਸਿੱਖ ਨਹੀਂ ਬਣ ਸਕੇ। ਨਾ ਬਣਦਾ ਹੁੰਦਾ ਕੋਈ ਸਿੱਖ, ਉਹ ਤਾਂ ਕੋਟਨ ਮੇ Nanak ਕੋ ਨਾਰਾਇਣ ਜੈ ਚੀਤ, ਉਹ ਤਾਂ ਕਰੋੜ ਚੋਂ ਕੋਈ ਬਿਰਲੇ ਨਿਕਲਦੇ ਹੁੰਦੇ ਨੇ। ਉਪਦੇਸ਼ ਸਾਰਿਆਂ ਨੂੰ ਕਰ ਸਕਦੇ ਹਾਂ ਅਸੀਂ, ਸਾਰੇ ਉਪਦੇਸ਼ ਸੁਣ ਸਕਦੇ ਨੇ। ਮਨ ਮੰਨੇ ਸਿੱਖ ਬਣ ਜਿਓ, ਜੇ ਮਨ ਮੰਨੇ ਨਾ ਬਣਿਓ, ਇਹੀ ਹੁੰਦਾ ਨਾ। ਕੋਈ ਕੀ ਪਤਾ ਹੈ ਕਿ ਇਹ ਕਿਹੜਾ ਚਾਹੁੰਦਾ ਬਣਨਾ, ਕਿਹੜਾ ਨਹੀਂ ਚਾਹੁੰਦਾ। ਜਿਹੜਾ ਬਣਨਾ ਚਾਹੁੰਦਾ ਬਣ ਜਾਊਗਾ। ਉਪਦੇਸ਼ ਸਾਰਿਆਂ ਵਾਸਤੇ ਹੀ ਹੁੰਦਾ। ਉਪਦੇਸ਼ ਚੌ ਬਣਨਾ ਕੋ ਸਾਂਝਾ, ਜਿਹੜਾ ਬਣੂਗਾ ਬਣ ਜਾਊਗਾ, ਨਹੀਂ ਬਣੂਗਾ ਨਾ ਬਣੇ। ਇਹਦੇ ਵਾਸਤੇ ਕੋਈ ਲੜਾਈ ਪੜਾਈ ਦੀ ਲੋੜ ਨਹੀਂ ਹੈ। ਇਹ ਤਾਂ ਆਪਣੀ ਮਰਜ਼ੀ ਹੈ ਮਨ ਦੀ ਬਣਨ ਵਾਲੇ ਦੀ। ਤੇ ਪ੍ਰਚਾਰ ਹੈ ਨਾ ਜਿਹਦਾ ਮਨ ਮੰਨੂ ਬਣ ਜੂ, ਨਹੀਂ ਮੰਨੂਗਾ ਨਹੀਂ ਬਣੂ। ਉਹ Guru ਘਰ 'ਚ ਨਹੀਂ ਬਣੇ, Guru ਘਰ 'ਚ ਜਨਮ ਲੈ ਕੇ ਨਹੀਂ ਬਣੇ, ਤੁਸੀਂ ਕਿਹਨੂੰ ਬਣਾ ਦੋਗੇ? ਅਸੀਂ ਕਿਹਨੂੰ ਬਣਾ ਦਾਂਗੇ? ਕੋਈ ਕਿਸੇ ਨੂੰ ਨਹੀਂ ਬਣਾ ਸਕਦਾ। ਆਤਮਾ ਅਮਰ ਹੈ, ਇਹਨੂੰ ਕੋਈ ਨਹੀਂ ਮਾਰ ਸਕਦਾ। ਆਤਮਾ ਅਮਰ ਹੈ, ਇਹਨੂੰ ਕੋਈ ਨਹੀਂ ਸਮਝਾ ਸਕਦਾ। ਜਿੱਦਣ ਇਹਦਾ ਆਪ ਮਨ ਫਿਰਿਆ ਨਾ, ਬਸ ਆਪ ਹੀ ਮੰਨਣਾ ਇਹਨੇ।
ਆਪਣੇ ਹੱਥੀਂ ਆਪਣਾ ਆਪੇ ਹੀ ਕਸ।
ਆਪੇ ਹੀ ਕਾਜ ਸਵਾਰੇ।
ਉਹ ਜਦ ਮੰਨਣਾ, ਅਸੀਂ ਉਸੇ ਨੂੰ ਕਿਰਪਾ ਕਹਿ ਦਿੰਦੇ ਹਾਂ। ਕਿਰਪਾ ਤਾਂ ਆਪਣੀ ਹੈ, ਆਪਣੀ ਕਿਰਪਾ ਜਿਸ ਆਪ ਕਰੇ। ਇਹਨੇ ਆਪਣੇ ਤੇ ਆਪਣੀ ਕਿਰਪਾ ਕਰਨੀ ਹੈ। ਫਿਰ ਪਰਮੇਸ਼ਰ ਦੀ ਕਿਰਪਾ ਤਾਂ ਹਰ ਵਕਤ ਇਹਦੇ ਨਾਲ ਹੈ, ਉਹ ਤਾਂ ਚਾਹੁੰਦਾ ਹੀ ਹੈ। Guru ਤਾਂ ਚਾਹੁੰਦਾ ਹੀ ਹੈ, ਸਕੂਲ ਵਾਲਾ ਤਾਂ ਚਾਹੁੰਦਾ ਹੀ ਹੈ ਟੀਚਰ ਵੀ ਪੜ੍ਹ ਜਾਵੇ, ਫਸਟ ਡਿਵੀਜ਼ਨ ਸਾਰੇ ਹੀ ਲੈਣ। ਉਹ ਕਹਿੰਦਾ ਨਹੀਂ ਚਾਹੁੰਦਾ ਵੀ ਨਾ ਪੜ੍ਹਨ, ਉਹ ਤਾਂ ਪੜ੍ਹਨ ਵਾਲੇ ਨਹੀਂ ਪੜ੍ਹਦੇ। ਟੀਚਰ ਕਿਵੇਂ ਘੋਲ ਕੇ ਕਿਸੇ ਦੇ ਅੰਦਰ ਪਾ ਦੇਵੇ? ਮਾਂ-ਬਾਪ ਕਿਵੇਂ ਘੋਲ ਕੇ ਅੰਦਰ? ਮਾਂ-ਬਾਪ ਉਹਨੂੰ ਸਾਰੇ ਸਾਧਨ ਪੈਦਾ ਕਰ ਦੇਣਗੇ, ਕਿਤਾਬਾਂ ਲੈ ਦੇਣਗੇ, ਡਰੈਸ ਲੈ ਦੇਣਗੇ, ਮੋਟਰਸਾਈਕਲ ਲੈ ਦੇਣਗੇ, ਖਾਣਾ ਅੱਛਾ ਦੇ, ਸਭ ਟਿਊਸ਼ਨ ਰੱਖ ਸਭ, ਪਰ ਜੇ ਉਹਨੇ ਪੜ੍ਹਨਾ ਹੀ ਨਹੀਂ, ਉਹਨੂੰ ਪੜ੍ਹਾਊ ਕੌਣ? ਜੇ ਉਹਦਾ ਮਨ ਹੀ ਨਹੀਂ ਮੰਨਦਾ ਪੜ੍ਹਨ ਨੂੰ, ਉਹਨੂੰ ਕੌਣ ਮਨਾਊਗਾ? ਮਨ ਨੂੰ ਕੋਈ ਆਪਣਾ ਮਨ ਨਹੀਂ ਮੰਨਦਾ 2 ਮਿੰਟ ਵਾਸਤੇ ਆਪਾਂ ਤੇ ਦੂਏ ਦਾ ਮਨ ਕਿਵੇਂ ਮੰਨ ਜੂਗਾ? ਆਪਣਾ ਹੀ ਮਨ ਆਪਣੇ ਕਾਬੂ ਨਹੀਂ, ਦੂਏ ਦੇ ਕਾਬੂ ਕਿਵੇਂ ਆ ਜਾਊਗਾ? ਇਸ ਨੁਕਤੇ ਨੂੰ ਸਮਝੇ ਤੇ ਬਿਨਾ ਭੱਬਲ ਭੂਸਾ ਪਿਆ ਹੋਇਆ। ਇਸ ਨੁਕਤੇ ਦਾ ਫਾਇਦਾ ਸੰਤ ਉਠਾਉਂਦੇ ਨੇ ਜੀ, ਸਿਰ ਤੇ ਹੱਥ ਰੱਖਿਆ ਐਂ ਕਰ ਦਿੰਦੇ। ਤੁਸੀਂ ਆਪਣਾ ਮਨ ਤਾਂ ਕਰ ਨਹੀਂ ਸਕਦੇ, ਦੂਏ ਦਾ ਕਿੱਥੋਂ ਕਰ ਦੋਗੇ? ਜਿਹੜਾ ਕਹਿੰਦਾ ਐ ਹੋ ਜਾਂਦਾ, ਉਹ ਬਹੁਤ ਹੀ ਖਤਰਨਾਕ ਆਦਮੀ ਹੈ। Gurbani ਨਹੀਂ ਇਹ ਗੱਲ ਕਹਿੰਦੀ ਬਿਲਕੁਲ ਵੀ। ਕਬੀਰ ਤਾਂ ਆਪਣੇ ਮੁੰਡੇ ਨੂੰ ਕਹਿੰਦਾ, ਉਪਜਾ ਪੂਤ ਕਮਾਲ, ਹਰ ਕਾ ਸਿਮਰਨ ਛੱਡ ਕੇ ਘਰ ਲਾਇਆ ਮਾਲ। ਉਹ ਤਾਂ ਆਪਣੇ ਮੁੰਡੇ ਨੂੰ ਕਹਿ ਰਿਹਾ, ਮੇਰਾ ਮੁੰਡਾ ਨਹੀਂ ਠੀਕ ਹੋ ਰਿਹਾ। ਆਪਣਾ ਮਨ ਠੀਕ ਹੋ ਗਿਆ, ਇਹ ਸਭ ਤੋਂ ਬੜੀ ਜਿੱਤ ਹੈ। ਦੂਆ ਛੱਡੋ ਤੁਸੀਂ ਦੂਏ ਦੀ। ਆਪਣਾ ਮਨ ਮੰਨਣਾ ਹੀ ਸਭ ਤੋਂ ਬੜੀ ਪ੍ਰੋਬਲਮ ਹੈ, ਆਪਣਾ ਮਨ ਮੰਨਣਾ। ਜਿਹਨੇ ਆਪਣਾ ਮਨ ਜਿੱਤ ਲਿਆ, ਉਹਨੇ ਜੱਗ ਜਿੱਤ ਲਿਆ ਸਾਰਾ। ਮਨ ਜੀਤੇ ਜੱਗ ਜੀਤ ਹੈ। ਰਹਿ ਕੀ ਗਿਆ ਜੇ ਉਹਨੇ ਮਨ ਜਿੱਤ ਲਿਆ ਆਪਣਾ? ਤੁਸੀਂ ਦੂਏ ਦੇ ਮਨ ਨੂੰ ਮਨਾਉਣ ਦੀ ਗੱਲ ਕਰਦੇ, ਆਪਣਾ ਹੀ ਮਨਾ ਕੇ ਦੇਖ ਲਓ।
ਪਹਿਲੇ ਮਨ ਪ੍ਰਬੋਧੇ ਆਪਣਾ।
ਸਭ ਬਕਵਾਸ ਹੈ, ਸਭ ਧਰਮ ਦੇ ਨਾਂ ਤੇ ਪਖੰਡ ਹੈ। ਜੇ ਕੋਈ ਕਹੇ ਮੈਂ ਕਿਸੇ ਦਾ ਮਨ ਮਨਾ ਦੂੰ, ਬਿਲਕੁਲ ਝੂਠ ਹੈ, ਝੂਠ। ਕਪਟੀ ਬੰਦਾ ਹੈ, ਖਤਰਨਾਕ ਬੰਦਾ ਹੈ, ਪਖੰਡੀ ਬੰਦਾ ਹੈ, ਧੋਖੇਬਾਜ਼ ਬੰਦਾ ਹੈ ਉਹ, ਪਰਪੰਚੀ ਬੰਦਾ ਹੈ ਉਹ, ਜਿਹੜਾ ਕਹੇ ਮੈਂ ਸਿੱਖ ਬਣਾਤਾ ਕੋਈ, ਜਾਂ ਮੈਂ ਜਾਂ ਇੰਨੇ ਮੈਂ ਅੰਮ੍ਰਿਤ ਛਕਾਤੇ ਸਿੱਖ ਬਣਾਤੇ। ਸਿੱਖ ਉਹ ਆਪ ਵੀ ਸਿੱਖ ਨਹੀਂ। ਇਹਦਾ ਮਤਲਬ ਜਿਹਨੇ ਸਿੱਖ ਕਹਿੰਦਾ ਮੈਂ ਬਣਾਤੇ ਨਾ, ਜਾਂ ਉਹ ਹੈ ਉਹ ਜਿਹੇ ਵੀ ਨਹੀਂ ਬਣੇ ਉਹਤੇ। ਆਪ ਤਾਂ ਸਿੱਖ ਹੈ ਨਹੀਂ। ਜਿਹੜਾ ਸਿੱਖ ਆਪ ਹੈ ਉਹ ਨਹੀਂ ਮੰਨ ਸਕਦਾ ਮੈਂ ਕਿਸੇ ਨੂੰ ਸਿੱਖ ਬਣਾ ਸਕਦਾ। Guru Nanak ਦੇ ਆਪਣੇ ਮੁੰਡੇ ਸਿੱਖ ਨਹੀਂ ਬਣੇ, ਔਰ ਸੱਚ ਹੈ ਇਹ ਗੱਲ।